ਸਾਰਾ ਸਭ ਕੀ ਕਹਿਣਾ ਚਾਹੁੰਗੇ ਕਿ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਦੇਖੋ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਉਹ ਸਰਦਾਰ ਬਿਕਰਮਜੀਤ ਸਿੰਘ ਜੀਠਿਆੜੇ ਜਿਹੜਾ ਕੱਲ ਇੱਕ ਗੱਲ ਕੀਤੀ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਇੱਕ ਚੀਜ਼ ਵਾਇਰਲ ਹੋਈ ਹੈ ਕਿ ਸੋਧਾ ਲਾਉਣ ਬਾਰੇ ਤਾਂ ਉਸ ਦੇ ਬਾਰੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਆ ਉਸ ਦੇ ਵਿੱਚ ਕੀ ਹੈ ਕਿ ਮੈਂ ਅੱਗੇ ਵੀ ਕਈ ਵਾਰ ਕਹਿਣਾ ਹਾਂ ਨਾ ਜਿਹੜੇ ਪੰਜਾਬ ਦੇ ਲੀਡਰ ਨੂੰ ਪੰਜਾਬ ਬਾਰੇ ਨਹੀਂ ਪਤਾ ਜਿੰਨੂੰ ਪੰਜਾਬੀ ਦੀ ਵਰਡਿੰਗ ਬਾਰੇ ਨਹੀਂ ਪਤਾ ਲੋਕਾਂ ਦੀ ਲਾਈਫ ਨਾਲ ਖੇਡਣਾ ਇਹੋ ਜਿਹੇ ਲੀਡਰਾਂ ਨੇ ਤਾ ਬੜੀ ਸ਼ਰਮਨਾਕ ਗੱਲ ਹੈ ਹੁਣ ਸੋਧਾ ਲਾਉਣ ਦੀ ਡੈਫੀਨੇਸ਼ਨ ਕੀ ਹੈ ਰੈਕਟੀਫਾਈ ਕਰਨਾ ਸੋਧਾ ਲਾਉਣ ਦੀ ਡੈਫੀਨੇਸ਼ਨ ਇਹ ਹੈ ਕਿਸੇ ਨੂੰ ਸਹੀ ਕਰਨਾ ਗਲਤ ਕੰਮ ਨੂੰ ਸਹੀ ਕਰਨਾ ਨਾ ਕਿ ਕਿਸੇ ਨੂੰ ਕਤਲ ਤੇ ਨਾ ਉਹ ਥ੍ਰੈਟ ਸੋ ਇੱਕ ਬੜੀ ਬਚਕਾਣੀ ਹਰਕਤ ਕੀਤੀ ਹੈ ਜਿਹੜੀ ਕੱਲ ਕਿ 15 ਤੋਂ 20 ਕੇ 25 ਮੁੰਡੇ ਚਕਾ ਦਿੱਤੇ ਗਏ ਨੇ ਜਾਂ ਜੋ ਕਾਫੀ ਮੁੰਡੇ ਜਿਹੜੇ ਮੇਰੇ ਦੇ ਖੰਚ ਭੱਜੇ ਹੋਣਗੇ ਜਾਂ ਕਾਫੀ ਫੜੇ ਗਏ ਤੇ ਬਦਕਿਸਮਤੀ ਕੀ ਹੈ ਯੂਏਪੀ ਲਾਉਣਾ ਯੂਐਪੀ ਕੀ ਅੱਜ ਦੀ ਪ੍ਰੈਜ਼ੈਂਟ ਉਸ ਦੇ ਵਿੱਚ ਸੁਪਰੀਮ ਕੋਰਟ ਤੱਕ ਕੋਈ ਬੇਲ ਨਹੀਂ ਪਿਛਲੇ 2 2.5 ਸਾਲ ਤੋਂ ਬੰਦੇ ਅੰਮ੍ਰਿਤਸਰ ਜੇਲ੍ਹ ਚ ਬੈਠੇ ਹੋਏ ਨੇ ਜਿਹੜੀ ਚੀਜ਼ ਕੱਲੀ 57 ਵੀ ਨਹੀਂ ਬਣਦੀ ਜਿਸ ਦੇ ਵਿੱਚ ਇੱਕ ਬੜਾ ਕਲੀਅਰ ਹੈ ਕਿ ਇਹਦੇ ਵਿੱਚ ਜੇ ਇਹ ਸਮਝਦੇ ਤਾਂ ਥ੍ਰੈਟ ਸੀ ਉਹ ਥ੍ਰੈਟ ਵੀ ਨਹੀਂ ਬਣਦੀ 57 ਵੀ ਨਹੀਂ ਬਣਦੀ ਉਹਦੇ ਉੱਪਰ ਅਸੀਂ ਪੰਜਾਬ ਦੇ ਯੂਥ ਦੇ ਖਿਲਾਫ ਯੂਐਪੀ ਲੜ ਰਿਹਾ ਤੇ ਇੱਕ ਹੋਰ ਸ਼ਰਮਨਾਕ ਗੱਲ ਕੀ ਹੈ ਕਿ ਇਹਦੀ ਸਪੋਰਟ ਕੌਣ ਕਰ ਰਿਹਾ ਆਮ ਆਦਮੀ ਪਾਰਟੀ ਭਾਈ ਅਮਰਤਪਾਲ ਦੇ ਖਿਲਾਫ 13 ਅਪ੍ਰੈਲ ਨੂੰ ਜੋ ਵਸਾਖੀ ਤੇ ਕਾਨਫਰੰਸ ਹੋਈ ਜਿਹੜੀ ਕਾਨਫਰੰਸ ਬੜੀ ਕਾਮਯਾਬ ਹੋਈ ਜਿਸ ਦੇ ਵਿੱਚ ਸਰਕਾਰ ਤੋਂ ਲੈ ਕੇ ਤੇ ਇਹਨਾਂ ਅਕਾਲੀਆਂ ਨੂੰ ਜਿਹੜੇ ਪਹਿਲਾਂ ਹੁੰਦੇ ਸੀ ਤਾਂ ਇਹਨਾਂ ਨੂੰ ਇੱਕ ਬੜੀ ਵੱਡੀ ਪ੍ਰੋਬਲਮ ਲੱਗੀ ਤਾਂ ਇਹਨਾਂ ਨੇ ਇੱਕ ਆਪ ਦੀ ਇੱਕ ਮਨ ਘੜਤ ਗੱਲ ਬਣਾਈ ਆਪ ਦੇ ਬੰਦੇ ਬਿਠਾਏ ਤਾਂ ਉਸ ਦੇ ਵਿੱਚ ਕੀ ਹੈ ਕੱਲ ਪਰਚਾ ਦਰਜ ਕਰਾਤਾ ਹੁਣ ਦੇਖੋ ਬੈਬਲ ਕਲਾਂ ਦੇ ਅੰਦਰ ਦੋ ਬੰਦੇ ਮਾਰ ਦਿੱਤੇ ਜਾਂਦੇ ਨੇ ਜਿੰਦੇ ਸੁਖਬੀਰ ਸਿੰਘ ਬਾਦਲ ਦਾ ਚਲਾਨ ਪੇਸ਼ ਨਹੀਂ ਹੁੰਦਾ ਪਰ ਜਿਹੜੇ ਵਿੱਚ ਕੋਈ ਗੁਨਾਹ ਹੀ ਨਹੀਂ ਜਿੱਥੇ ਕੋਈ ਅਫੈਂਸ ਮੇਡ ਆਊਟ ਹੀ ਨਹੀਂ ਹੁੰਦਾ ਉਹ ਚ ਯੂਪੀ ਲਾ ਦਿੱਤੀ ਜਾਂਦੀ ਹੈ ਕਾਰਨ ਕੀ ਹੈ ਪੰਜਾਬ ਚ ਕੋਈ ਵੀ ਗੱਲ ਹੋਵੇ ਤਾਂ ਉਹ ਜੱਕਦਮ ਜਿਹੜੀ ਹੈ ਭਾਈ ਅਮਰਤਪਾਲ ਨਾਲ ਜੋੜਨੀ ਅਸੀਂ ਤਾਂ ਅਸੀਂ ਤਾਂ ਉਸ ਬੰਦੇ ਨੂੰ ਡੀਫੇਅਲ ਕਰਨਾ ਹੈ ਉਹਦੀ ਰੈਲੀ ਕਾਮਯਾਬ ਨਹੀਂ ਹੋਈ ਉਹਦੇ ਲਈ ਐਨਐਸਏ ਵਧਾਈ ਹੈ ਸੋ ਹਰ ਫਰੰਟ ਦੇ ਉੱਪਰ ਜਾ ਕੇ ਮੈਂ ਕਹਾਂਗਾ ਅਕਾਲੀਆਂ ਦੀ ਜਿੰਨੀ ਐਸ ਵਕਤ ਸਪੋਰਟ ਹੋ ਰਹੀ ਹੈ ਇਹਦੀ ਜਿਹੜੀ ਸੀ ਇਹਦੀ ਪ੍ਰੋਬਲਮ ਸੀ ਵਿਕਰਮ ਜੀ ਸਰ ਮਿਊਚੁਅਲ ਸਿਕਿਉਰਟੀ ਸੀ ਉਹ ਸ਼ਾਇਦ ਉਹਦੀ ਪੂਰੀ ਹੋ ਗਈ ਹੋਵੇ ਬਾਕੀ ਉਹ ਐਂਟੀ ਭਾਈ ਅਮਰਤਪਾਲ ਇੰਨਾ ਜ਼ਿਆਦਾ ਬੋਲਣਾ ਉਹ ਤਾਂ ਬੰਦਾ ਯਾਰ 3 ਮਹੀਨੇ ਵੀ ਬਾਹਰ ਨਹੀਂ ਰਿਹਾ 4 ਮਹੀਨੇ ਉਹਦਾ ਜੇਲ ਚਲਾ ਗਿਆ ਜੇਲ ਅੰਦਰ ਬੈਠੇ ਤੇ ਤੁਸੀਂ ਜੋ ਕ੍ਰਾਈਮ ਬਾਹਰ ਹੋਇਆ ਸਾਰਾ ਉਸ ਤੇ ਪਾ ਰਹੇ ਸੋ ਇੱਕ ਬੜੀ ਸ਼ਰਮਨ ਵਾਲੀ ਗੱਲ ਹੈ ਮੈਂ ਤੁਹਾਨੂੰ ਇੱਕ ਮਾੜਾ ਜਿਹਾ ਇਨਸੀਡੈਂਟ ਪੁਰਾਣਾ ਵੀ ਦੱਸ ਦੇਣਾ 5-6 ਸਾਲ ਪਹਿਲਾਂ ਇੱਕ ਕਲਾਇੰਟ ਹੈ ਮੇਰੇ ਕੋਲ ਜਿਨੇ ਥ੍ਰੈਟ ਕੀਤਾ ਦਿਖਾਇਆ ਸੀ ਕਿ ਉਹਨੇ ਇੱਕ ਹੌਲਦਾਰ ਨੂੰ ਥ੍ਰੈਟ ਕੀਤਾ ਸੀ ਕਿ ਇਹਨੂੰ ਠੋਕਣ ਦਾ ਮੈਂ 21000 ਰੁਪਇਆ ਲਵਾਂਗਾ ਅਸੀਂ ਹਾਈ ਕੋਰਟ ਗਏ ਸੀ ਬਠਿੰਡਾ ਪੁਲਿਸ ਨੇ ਸੌਰੀ ਫੀਲ ਕੀਤੀ ਸੀ ਕਿ ਠੋਕਣ ਦੀ ਡੈਫੀਨੇਸ਼ਨ ਕੀ ਸੀ ਸੁਧਾਈ ਨਾਲ ਕੰਮ ਕਰਨਾ ਨਾ ਕਿ ਮਰਡਰ ਸੀ ਇਹੀ ਲਫ਼ਜ਼ ਹੋਣਾ ਹੈ ਸੋਧਣਾ ਸੋਧਰਾ ਕੋਈ ਥ੍ਰੈਟ ਨਹੀਂ ਕੋਈ ਉਹ 302 ਨਹੀਂ ਬਣਦੀ ਇਹਦਾ ਮਤੌੜਾ ਰੈਕਟੀਫਾਈ ਕਰਨਾ ਕਿਸੇ ਨੂੰ ਸਹੀ ਕਰਨਾ ਸੋ ਇਹ ਇੱਕ ਜਾਣਬੁੱਝ ਕੇ ਕੀਤਾ ਗਿਆ ਹੈ ਭਾਈ ਅਮਰਤਪਾਲ ਨੂੰ ਡੀਫੇਮ ਔਨ ਦੀ ਪਾਰਟੀ ਨੂੰ ਖਤਮ ਕਰ ਲਈ ਇਹ ਸਾਰੇ ਜਿੰਨੀ ਹੈ ਭਾਜਪਾ ਆਮ ਆਦਮੀ ਅਕਾਲੀ ਕਾਂਗਰਸੀ ਸਾਰੇ ਇੱਕੋ ਪਲੇਟਫਾਰਮ ਤੇ ਇਕੱਠੇ ਨੇ ਭਾਈ ਅਮਰਤਪਾਲ ਦੇ ਖਿਲਾਫ ਸੋ ਮੇਰੀ ਇਨੀ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਇਹ ਸਾਡਾ ਸਾਥ ਹੈ ਤੇ ਜੇ ਪੰਜਾਬ ਦੇ ਲੋਕਾਂ ਦਾ ਸਾਥ ਹੈ ਤਾਂ ਮੈਨੂੰ ਲੱਗਦਾ ਕਈ ਇਹੋ ਜਿਹੇ ਬੰਦੇ ਲੀਡਰ ਆਉਣਗੇ ਤਾਂ ਕਈ ਜਾਣਗੇ ਸੋ ਜੋ ਬਿਕਰਮਜੀਤ ਸਿੰਘ ਮਚਿਠਿਆਣੇ ਕੱਲ ਗਿਆ ਹੈ ਪੈਨੇ ਬੰਦਿਆਂ ਤੇ ਪਰਚੇ ਦਰਜ ਹੋਏ ਨੇ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿਸੇ ਦੀ ਲਾਈਫ ਹੈ ਜਿਹੜੀ ਇਸ ਤਰ੍ਹਾਂ ਬਰਬਾਦ ਨਾ ਕਰੋ ਉਹਦੇ ਵਿੱਚ ਕੋਈ ਥ੍ਰੈਟ ਨਹੀਂ ਕੋਈ ਮਰਡਰ ਦੀ ਚੇਤਾਵਨੀ ਨਹੀਂ ਇੱਕ ਸੋਧਣ ਦੀ ਡੈਫੀਨੇਸ਼ਨ ਹੋਰ ਹੈ ਸੋ ਇਹ ਮੇਰੀ ਬੇਨਤੀ ਹੈ। ਅੱਟ ਕੀ ਲੱਗਦਾ ਕਿਸੇ ਜੇ ਹੁਣ ਤੇ ਜੇ ਸਾਫ ਨਹੀਂ ਉਹ ਸਾਲ ਸਾਲ ਟਪਾ ਕੇ ਲਾ ਰਹੇ ਨੇ ਜੀ ਅਜ ਤੋਂ ਵੱਡਾ ਕੀ ਹੋਊਗਾ ਕਿ ਇੱਕ ਬੰਦੇ ਨੂੰ ਪਬਲਿਕ ਖੁਸ਼ ਹੈ ਲੋਕ ਉਹਨੂੰ ਚੁਣਦੇ ਨੇ ਲੋਕ ਉਹਨੂੰ ਪੰਜਾਬ ਚ ਸਭ ਤੋਂ ਵੱਧ ਵੋਟਾਂ ਨਾਲ ਜਿਤਾਉਂਦੇ ਨੇ ਪਰ ਬਦਕਿਸਮਤੀ ਉਹਨਾਂ ਲੋਕਾਂ ਦੇ ਨਾਲੋਂ ਇਕੱਲੇ ਇਹ ਲੀਡਰ ਰੁਕ ਗਏ ਪੰਜਾਬ ਦੇ ਅੰਦਰ ਬਦਕਿਸਮਤੀ ਕੀ ਹੈ ਐਕਚੁਅਲੀ ਤਾਂ ਹਿੰਦੁਸਤਾਨ ਚ ਹੀ ਹੈ ਕਿ ਇੱਥੇ ਲੋਕਾਂ ਦੀ ਸੋਚ ਨਹੀਂ ਵੇਖੀ ਜਾਂਦੀ ਇੱਥੇ ਅਫਸਰਾਂ ਦੀ ਸੋਚ ਤੇ ਇਹਨਾਂ ਐਮਐਲਏ ਤੇ ਮਿਨਿਸਟਰਾਂ ਦੀ ਸੋਚ ਚੱਲਦੀ ਹੈ ਸੋ ਸਾਡੇ ਲਈ ਇੱਕ ਬੜੀ ਬੈਡ ਲੱਕ ਜੀ ਦੇ ਵੀ ਤਾਂ ਜਿਹੜਾ ਕਹਿੰਦੇ ਇੱਕ ਹੋਰ ਵੀ ਐਮਪੀ ਚੁਣਿਆ ਗਿਆ ਸੀ ਉਹਦੇ ਵੀ ਇਹੀ ਕੇਸ ਸੀਗੇ ਜੀ ਤੇ ਉਹ ਉਹਨੂੰ ਆਪਣਾ ਬਣ ਗਿਆ ਪਰ ਇੰਡੀਆ ਦੇ ਅੰਦਰ ਪਾਰਲੀਮੈਂਟ ਚ ਉਹ ਬੰਦੇ ਪਾਰਲੀਮੈਂਟ ਚ ਬੈਠੇ ਨੇ ਜਿਨ੍ਹਾਂ ਦੇ ਬਲਾਸਟ ਚ ਨਾ ਆਏ ਜਿਨ੍ਹਾਂ ਨੇ ਸਾਰਾ ਕੁਝ ਕੀਤਾ ਆ ਮੌਰ ਦਾ ਬਲਾਸਟ ਹੋਇਆ ਸਰਸੇ ਡੇਰੇ ਦਾ ਨਾਂ ਵਿੱਚ ਆਇਆ ਕੀ ਫਰਦਰ ਕਾਰਵਾਈ ਹੋਈ ਕੋਈ ਕਾਰਵਾਈ ਹੋਈ ਉਸ ਤੇ ਇਹ ਮਜੀਠੀਆੜੀ ਕੀ ਬੋਲੇ ਬਾਈਬਲ ਕਢਾ ਕੇ ਇਹ ਬੋਲੇ ਜੇ ਬੋਲਣਾ ਤੇ ਕਲਾ ਭਾਈ ਅਮਰਤਪਾਲ ਤੇ ਬੋਲਣਾ ਕਿਉਂਕਿ ਉਹਨੂੰ ਪੈਦਾ ਹੋਣ ਤੋਂ ਪਹਿਲਾਂ ਹੀ ਅਸੀਂ ਮਾਰਨਾ ਚਾਹੁੰਦੇ ਆ ਅਸੀਂ ਉਹ ਸਿਆਸੀ ਬੰਦੇ ਪੰਜਾਬ ਚ ਬੋਲ ਰਹੇ ਨੇ ਜਿਹੜੇ ਹਾਰੇ ਹੋਏ ਮਿਨਿਸਟਰ ਪੰਜਾਬ ਚ ਬਣਿਆ ਜਿਨ੍ਹਾਂ ਨੂੰ ਲੋਕ ਪਸੰਦ ਨਹੀਂ ਕਰਦੇ ਉਹ ਸਾਡੇ ਤੇ ਆਪਦੀ ਡਾਇਰੈਕਸ਼ਨ ਦੇ ਰਹੇ ਨੇ ਸਾਨੂੰ ਡਿਕਟੇਟ ਕਰ ਰਹੇ ਨੇ ਬੜੀ ਬਦਕਿਸਮਤੀ ਹੈ ਇਹ ਅਨਪੜਾਂ ਦੀ ਲੀਡਰਾਂ ਦੀ ਇੱਕ ਮੈਂ ਕਹੂੰਗਾ ਫੌਜ ਤਿਆਰ ਹੈ ਪੰਜਾਬ ਦੇ ਅੰਦਰ ਕੀ ਬਾਰ-ਬਾਰ ਇਹ ਜੋ ਉਹਨੀਆਂ ਦੇ ਹੱਥ ਹੈ ਜੀ ਉਥੇ ਅਰੈਸਟ ਪਾ ਕੇ 2 ਮਿੰਟ ਚ ਫੇਰ ਅੰਦਰ ਕਰ ਦੇਣਾ ਸੋ ਚਲੋ ਸਾਨੂੰ ਲੋਕਾਂ ਦਾ ਸਾਥ ਚਾਹੀਦਾ ਮੈਂ ਕਹਿੰਦਾ ਲੋਕਾਂ ਦਾ ਸਾਥ ਮਿਲੇ ਤੇ ਸਾਡੀ ਪਾਰਟੀ ਦਾ ਕੋਈ ਵਾਇਲੈਂਸ ਨਾ ਕੋਈ ਗਲਤ ਕੰਮ ਨਾਲ ਸਾਡਾ ਕੋਈ ਲਿੰਕ ਨਹੀਂ ਪਰ ਧੱਕੇ ਨਾਲ ਲੋਕਾਂ ਨੂੰ ਪਸਾਉਣਾ ਇਹ ਉਹ ਘਾਲੀ ਨੇ ਇਹ ਉਸ ਟਾਈਪ ਦੇ ਲੀਡਰ ਨੇ ਜਿਨ੍ਹਾਂ ਨੂੰ ਸਿਰਫ ਨੌਕਰਾਂ ਨੇ ਪਾ ਲਿਆ ਇਹਨਾਂ ਨੂੰ ਪੰਜਾਬ ਦੇ ਉਹਨਾਂ ਰਾਵਾਂ ਦਾ ਉਹਨਾਂ ਪਿੰਡਾਂ ਦਾ ਉਹਨਾਂ ਦੀ ਸੂਚ ਦਾ ਨਹੀਂ ਪਤਾ ਹੈ ਨਾ ਇਹਨਾਂ ਨੂੰ ਪਤਾ ਨਹੀਂ ਕਿ ਯੂਪੀ ਕੀ ਹੁੰਦਾ ਜਿਹੜੇ ਬੰਦੇ ਕ੍ਰਿਮੀਨਲ ਨੇ ਜਿਹੜੇ ਬੰਦੇ ਕ੍ਰਿਮੀਨਲ ਨੇ ਜਿਨ੍ਹਾਂ ਦੇ ਪਰਚੇ ਦਰਜ ਨੇ ਜਿਹੜੇ ਬੰਦੇ ਹਾਲੇ ਨੇ ਪੰਜਾਬ ਦੇ ਅੰਦਰ ਉਹ ਪੰਜਾਬ ਨੂੰ ਚਲਾ ਰਹੇ ਨੇ ਉਹ ਅਫੀਸਰ ਉਹਨਾਂ ਦੀ ਪ੍ਰोसीडिंग ਜੋ ਬੋਲਦੇ ਨੇ ਉਹਨਾਂ ਨੂੰ ਅਫੀਸਰ ਅਡਾਪਟ ਕਰ ਰਹੇ ਨੇ ਇਹਦਾ ਮਤਲਬ ਕੀ ਹੋਇਆ ਕਿ ਆਮ ਆਦਮੀ ਪਾਰਟੀ ਅਕਾਲੀ ਦਲ ਦੇ ਹੱਥ ਚ ਖੇਡਣ ਲੱਗ ਗਈ ਹੈ ਇਹਨਾਂ ਸ਼ਾਇਦ ਇਹਨਾਂ ਦਾ ਸਟੇਟਸ ਪਹਿਲਾਂ ਨਾ ਹੋਵੇ ਜਿਨ੍ਹਾਂ ਇਸ ਵਕਤ ਇਹਨਾਂ ਲੀਡਰਾਂ ਦਾ ਸਟੇਟਸ ਪੰਜਾਬ ਦੇ ਅੰਦਰ ਹੋ ਚੁੱਕਾ ਹੈ